ਆਜੋ ਜੀ, ਅੱਜ ਅਸੀਂ ਬਣਾਉਂਦੇ ਆਲੂ ਭੁਜੀਆ, ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਆ। ਆ ਵੇਖੋ, ਆਲੂ ਭੁਜੀਏ ਵਾਸਤੇ ਅਸੀਂ ਲੈ ਲਏ ਆ ਤਿੰਨ ਆਲੂ। ਇਹ ਮੀਡੀਅਮ ਸਾਈਜ਼ ਦੇ ਆ, ਨਾ ਜ਼ਿਆਦਾ ਵੱਡੇ ਆ ਨਾ ਛੋਟੇ ਆ, ਠੀਕ ਆ ਜੀ। ਤੇ ਅਸੀਂ ਇਹਦੀ ਮਦਦ ਨਾਲ ਇਹ ਜਿਹੜੇ ਵੱਡੇ ਹੋਲ ਨੇ, ਇਹਨਾਂ ਨਾਲ ਅਸੀਂ ਰਗੜ ਲਾਂਗੇ। ਤੇ ਚਲੋ ਅਸੀਂ ਰਗੜ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਅਸੀਂ ਹੁਣ ਇਹਨਾਂ ਨੂੰ ਰਗੜ ਲਿਆ ਸੀਗਾ ਕੰਡੇ ਦੀ ਮਦਦ ਦੇ ਨਾਲ। ਤੇ ਆ ਵੇਖੋ, ਹੁਣ ਇਹਦੇ ਵਿੱਚ ਜਿਹੜਾ ਇਹ ਵਾਈਟ ਵਾਈਟ ਪਾਣੀ ਹੈ, ਜਿਵੇਂ ਇਹ ਵਾਲਾ, ਇਹ ਸਾਰਾ ਵਾਈਟ ਵਾਈਟ ਅਸੀਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਵਿੱਚੋਂ ਕੱਢ ਦਾਂਗੇ। ਹੁਣ ਆਪਾਂ ਇਹਨੂੰ ਧੋ ਕੇ ਤੇ ਇਹਨੂੰ ਵਿੱਚੋਂ ਕੱਢ ਲੈਂਦੇ ਹਾਂ, ਛਾਣ ਲੈਂਦੇ ਹਾਂ। ਹਾਂਜੀ, ਆ ਵੇਖੋ, ਅਸੀਂ ਇਹਨੂੰ ਪਾਣੀ ਦੇ ਵਿੱਚੋਂ ਧੋ ਕੇ ਬਾਹਰ ਕੱਢ ਲਿਆ ਆ ਤੇ ਛਾਨਣੀ ਦੀ ਮਦਦ ਨਾਲ ਅਸੀਂ ਇਹਨੂੰ ਛਾਣ ਲਿਆ ਆ। ਹੁਣ ਆਪਾਂ ਕੋਈ ਟਾਵਲ ਵਗੈਰਾ, ਕੋਈ ਕੱਪੜਾ ਲੈ ਕੇ ਉਹਦੇ ਨਾਲ ਇਹਦੇ ਵਿੱਚੋਂ ਬਿਲਕੁਲ ਮੋਇਸਚਰਾਈਜ਼ਰ ਜਿਹੜਾ ਇਹਦਾ ਉਹ ਖਤਮ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਤਾਂ ਕਿ ਇਹ ਡਰਾਈ ਹੋ ਜਾਏ। ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ, ਅਸੀਂ ਇਹਨੂੰ ਇੱਕ ਟਾਵਲ ਦੇ ਉੱਪਰ ਲਿਆ ਹੋਇਆ ਆ ਤੇ ਇਹਨੂੰ ਇਸ ਤਰ੍ਹਾਂ ਕਰ ਕਰਕੇ ਬਿਲਕੁਲ ਇਹਦੇ ਵਿੱਚ ਜਿਹੜਾ ਪਾਣੀ ਆ ਉਹਨੂੰ ਅਸੀਂ ਸਾਫ਼ ਕਰ ਲਾਂਗੇ ਤੇ ਇਹ ਡਰਾਈ ਹੋ ਜਾਏਗਾ। ਹਾਂਜੀ, ਆਹ ਦੇਖੋ, ਆਹ ਬਿਲਕੁਲ ਡਰਾਈ ਹੋ ਗਿਆ। ਹੁਣ ਅਸੀਂ ਇਹਨੂੰ ਟਾਵਲ ਦੀ ਮਦਦ ਦੇ ਨਾਲ ਪਾਣੀ ਇਹਦੇ ਵਿੱਚੋਂ ਬਿਲਕੁਲ ਸੁਕਾ ਦਿੱਤਾ ਸੀ ਤੇ ਇਹ ਡਰਾਈ ਹੋ ਗਿਆ। ਅਸੀਂ ਭੁਜੀਏ ਦੇ ਵਾਸਤੇ ਕੜੀ ਪੱਤਾ ਲਿਆ ਹੋਇਆ ਆ ਤੇ ਇਹ ਲਈ ਹੋਈ ਆ ਸੌਗੀ ਤੇ ਇਹ ਨੇ ਫੁੱਲ ਮਖਾਣੇ। ਚਲੋ ਆਜਾ ਆਜੋ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਫਰਾਈ ਕਰਦੇ ਆ ਆਲੂਆਂ ਦੇ। ਅਸੀਂ ਅਡੈਪਸ਼ਨ ਉੱਪਰ ਤੇਲ ਗਰਮ ਰੱਖ ਲਿਆ ਸੀ, ਤੇਲ ਸਾਡਾ ਗਰਮ ਹੋ ਗਿਆ ਆ। ਇਹਨੂੰ ਬਿਲਕੁਲ ਅਸੀਂ ਮੀਡੀਅਮ ਆਂਚ ਤੇ ਫਰਾਈ ਕਰਾਂਗੇ, ਥੋੜਾ ਥੋੜਾ ਕਰਕੇ। ਹਾਂਜੀ, ਆਹ ਵੇਖੋ, ਆਹ ਕਿੰਨਾ ਸੋਹਣਾ ਤਲ ਕੇ ਬਣ ਚੁੱਕਿਆ ਹੈ। ਅਸੀਂ ਬਾਕੀ ਦਾ ਵੀ ਹੁਣ ਤਲ ਲਾਂਗੇ ਇਹਨੂੰ। ਆਹ ਦੇਖੋ, ਅਸੀਂ ਫਰਾਈ ਕਰਦੇ ਪਏ ਹਾਂ। ਤੁਸੀਂ ਨਾ ਇਹਨੂੰ ਜ਼ਿਆਦਾ ਸਲੋ ਕਰਨਾ ਹੈ ਤੇ ਨਾ ਹੀ ਜ਼ਿਆਦਾ ਫਾਸਟ, ਮਤਲਬ ਮੀਡੀਅਮ ਆਂਚ ਤੇ ਫਰਾਈ ਕਰਨਾ ਹੈ।
ਹਾਂਜੀ, ਤੁਸੀਂ ਵੇਖ ਸਕਦੇ ਜੇ, ਆ ਵੇਖੋ ਫਰਾਈ ਹੋ ਗਏ ਨੇ ਤੇ ਆਪਾਂ ਹੁਣ ਇਹਨੂੰ ਆਇਲ ਚੋਂ ਬਾਹਰ ਕੱਢ ਲਾਂਗੇ। ਹਾਂਜੀ, ਆ ਵੇਖੋ ਕਿੰਨਾ ਵਧੀਆ ਬਣਿਆ, ਬਹੁਤ ਹੀ ਜ਼ਿਆਦਾ ਵਧੀਆ ਬਣਿਆ ਵੇਖੋ। ਚਲੋ ਆਪਾਂ ਹੁਣ ਬਾਕੀ ਚੀਜ਼ਾਂ ਫਰਾਈ ਕਰਦੇ ਹਾਂ ਜੋ ਆਲੂ ਭੁਜੀਏ ਦੇ ਵਿੱਚ ਪੈਣਗੀਆਂ। ਸਭ ਤੋਂ ਪਹਿਲਾਂ ਆਪਾਂ ਇਹ ਮੂੰਗਫਲੀ ਦੇ ਕੁਛ ਦਾਣੇ ਲਏ ਨੇ, ਯਾਨੀ ਕਿ ਸੀਡਸ ਲਏ ਨੇ ਕੁਛ। ਆਪਾਂ ਇਹਨੂੰ ਫਰਾਈ ਕਰ ਲਾਂਗੇ ਤੇਲ ਦੇ ਵਿੱਚ। ਹਾਂਜੀ, ਆਹ ਵੇਖੋ ਆਪਣੇ ਮੂੰਗਫਲੀ ਦੇ ਸੀਡਸ ਜੋ ਉਹ ਫਰਾਈ ਹੋ ਗਏ ਨੇ। ਆਪਾਂ ਇਹ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਹੁਣ ਆਪਾਂ ਕਰਾਂਗੇ ਫਰਾਈ ਇਹਦੇ ਵਿੱਚ ਕੜੀ ਪੱਤੇ ਤੇ ਲੀਵਸ। ਹਾਂਜੀ, ਇਹ ਵੀ ਫਰਾਈ ਹੋ ਗਏ ਨੇ। ਆਪਾਂ ਇਹਨੂੰ ਵੀ ਪਾ ਦਾਂਗੇ ਇਹ ਭੁਜੀਏ ਦੇ ਉੱਪਰ। ਆਪਾਂ ਹੁਣ ਲਈ ਆ ਇਹ ਸੌਗੀ, ਹਲਕੀ ਜਿਹੀ, ਬਸ ਇਹਨੂੰ ਇੰਝ ਡਿਪ ਕਰਾਂਗੇ ਬਸ। ਹਾਂਜੀ, ਆ ਅਸੀਂ ਹੁਣ ਲੈ ਲਏ ਨੇ ਫੁੱਲ ਮਖਾਣੇ, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਬਸ। ਹਾਂਜੀ। ਹਾਂਜੀ, ਇਹ ਵੀ ਹੋ ਆਪਣੇ ਫੁੱਲ ਮਖਾਣੇ ਵੀ ਹੋ ਗਏ ਸੀ ਫਰਾਈ ਤੇ ਆਪਾਂ ਇਹ ਵੀ ਪਾ ਲਏ ਨੇ ਵਿੱਚ। ਆਪਣਾ ਭੁਜੀਆ ਬਣ ਕੇ ਹੋ ਗਿਆ ਤਿਆਰ। ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਨਮਕ ਤੇ ਜੋ ਵੀ ਹੋਰ ਪਾਉਣਾ ਆਪਾਂ ਲੈਨੇ ਪਾ। ਹਾਂਜੀ, ਤੁਸੀਂ ਵੇਖ ਸਕਦੇ ਜੇ ਭੁਜੀਆ ਤਿਆਰ ਆ। ਆਪਾਂ ਇੰਨਾ ਜਿਹਾ ਹਲਕਾ ਹਲਕਾ ਰੈੱਡ ਚਿੱਲੀ, ਕਾਲੀ ਮਿਰਚ ਤੇ ਨਮਕ ਥੋੜ੍ਹਾ ਜਿਹਾ, ਸਿਰਫ ਹਲਕਾ ਜਿਹਾ, ਕਿਉਂਕਿ ਬੱਚਿਆਂ ਵਾਸਤੇ ਨੇ, ਹਲਕਾ ਹਲਕਾ ਹੀ ਇਹਦੇ ਵਿੱਚ। ਨਾਲੇ ਵੈਸੇ ਵੀ ਆਲੂ ਭੁਜੀਏ ਵਿੱਚ ਹਲਕਾ ਜਿਹਾ ਹੀ ਨਮਕ ਹੁੰਦਾ ਆ। ਤੇ ਆਪਾਂ ਬਾਕੀ ਇਹਨੂੰ ਕਰ ਲਾਂਗੇ ਮਿਕਸ। ਹੁਣ ਮਿਕਸ ਕਰਕੇ ਹੋ ਜਾਊਗਾ ਰੈਡੀ। ਬਾਕੀ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ।
ਬਣਾਇਆ ਹੋਇਆ ਭੁਜੀਆ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਸਾਨੂੰ ਸਾਡੇ ਨਾਲ ਵੀ ਸ਼ੇਅਰ ਕਰਿਓ ਕਿ ਤੁਹਾਨੂੰ ਕਿਹੋ ਜਿਹਾ ਬਣਿਆ ਸੀ ਤੁਹਾਡਾ ਭੁਜੀਆ। ਓਕੇ, thank you ਜੀ। ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਪਲੀਜ਼ ਸਾਡੇ ਚੈਨਲ ਨੂੰ। Thank you.